ਅੱਜ ਖੜੇ ਆ ਜੀ ਲੋਧੀ ਕਲੱਬ ਰੋਡ ਤੇ। ਇਹ ਉਹ ਰੋਡ ਆ ਜਿਸ ਰੋਡ ਦੇ ਉੱਤੇ ਸਾਡੇ ਪੰਜਾਬੀ ਭਰਾਵਾਂ ਦੇ ਇੰਨੇ ਕੁ ਸਟਾਲ ਸੀਗੇ, ਇੰਨੇ ਕੁ ਕਾਰਟ ਸੀਗੇ ਕਿ ਇੱਥੇ ਬਹੁਤ ਰਸ਼ ਹੁੰਦਾ ਸੀ ਤੇ ਬਹੁਤ ਭੀੜ ਹੁੰਦੀ, ਪਰ ਇੱਥੇ ਹੌਲੀ ਹੌਲੀ ਰੌਣਕ ਆਉਣੀ ਵਾਪਸ ਆ ਗਈ ਆ। ਪਰ ਅੱਜ ਜਿਹੜੀ ਚੀਜ਼ ਅਸੀਂ ਦੇਖੀ ਆ ਤਾਂ ਰੁਕ ਸਾਨੂੰ ਰੁਕਣਾ ਪੈ ਗਿਆ ਉਸ ਚੀਜ਼ ਨੂੰ ਦੇਖ ਕੇ, ਕਿਉਂਕਿ ਇੱਥੇ ਅੱਜ ਇੱਕ ਸਾਡੇ ਮਾਤਾ ਜੀ ਹੁਣੀ ਨੇ ਤੇ ਜਿਸ ਉਮਰ ਦੇ ਵਿੱਚ ਕਹਿੰਦੇ ਨੇ ਵੀ ਮਾਤਾ ਅੱਜ ਬ- ਬੱਚੇ ਆਪਣੇ ਪੇਰੈਂਟਸ ਜਿਹੜੇ ਰਿਟਾਇਰ ਹੁੰਦੇ ਨੇ ਤਾਂ ਆਪਣੇ ਘਰਾਂ 'ਚ ਬਹਿ ਕੇ ਆਪਣੇ ਆਨੰਦ ਮਾਣਦੇ ਨੇ ਧੀਆਂ ਪੁੱਤਾਂ ਦਾ, ਤੇ ਅੱਜ ਉਹ ਬੇਬੇ ਇੱਕ ਸੜਕ ਤੇ ਆ ਕੇ ਉਹ ਆਪਣਾ ਖਾਣਾ ਵੇਚ ਰਹੇ ਨੇ, ਖਾਣਾ ਸੇਲ ਕਰ ਰਹੇ ਨੇ। ਪੁੱਛਦੇ ਆ ਵੀ ਕਿੰਨੀ ਦੇਰ ਹੋ ਗਈ ਬੇਬੇ ਨੂੰ ਕੰਮ ਕਰਦੇ ਨੂੰ। ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਜੀ ਬੇਬੇ, ਠੀਕ ਠਾਕ ਹੋ?
ਹਾਂਜੀ ਹਾਂਜੀ।
ਪਹਿਲਾਂ ਤਾਂ ਬੇਬੇ ਮੈਨੂੰ ਦੱਸੋ ਵੀ ਕੀ ਲੋੜ ਪੈ ਗਈ ਅੱਜ ਤੁਸੀਂ ਇੱਥੇ ਰੋਡ ਤੇ ਆ ਕੇ ਕੰਮ ਸਟਾਰਟ ਕੀਤਾ ਆਪਣਾ?
ਦੇਖੋ ਜੀ, ਇੱਕ ਤਾਂ ਮੈਨੂੰ ਸ਼ੌਂਕ ਸੀਗਾ, ਦੂਸਰਾ ਮੇਰਾ ਬੇਟਾ ਵੀ ਨਹੀਂ, ਮੇਰੇ ਹਸਬੈਂਡ ਵੀ ਨਹੀਂ ਹੈ, ਮੈਂ ਇਕੱਲੀ ਹਾਂ।
ਅੱਛਾ ਜੀ।
ਇਸ ਕਰਕੇ ਕਿ ਮੇਰਾ ਟਾਈਮ ਵੀ ਨਹੀਂ ਪਾਸ ਹੁੰਦਾ ਸੀ। ਵੈਸੇ ਤਾਂ ਮੈਨੂੰ ਕੋਈ ਇੰਨਾ ਕਿ ਇੰਨੀ ਵੀ ਲੋੜ ਨਹੀਂ ਸੀ ਕਿ ਮੈਂ ਇਹ ਕਰਾਂ, ਪਰ ਮੈਨੂੰ ਸ਼ੌਂਕ ਸੀ, ਥੋੜ੍ਹਾ ਆਮਦਨ ਦਾ ਵੀ ਸਾਧਨ ਹੋ ਗਿਆ ਮੇਰਾ, ਮੇਰਾ ਟਾਈਮ ਵੀ ਪਾਸ ਹੋ ਜਾਂਦਾ।
ਮਤਲਬ ਘਰੇ ਵਿਹਲੇ ਰਹਿਣ ਨਾਲੋਂ ਚੰਗਾ ਵੀ ਆਪਾਂ ਕੁਝ ਕਰ ਲਈਏ।
ਹਾਂਜੀ ਹਾਂਜੀ ਹਾਂਜੀ, ਟਾਈਮ ਵੀ ਪਾਸ ਹੋ ਗਿਆ।
ਤੇ ਮੈਂ ਕਿੰਨੀ ਉਮਰ ਕਿੰਨੀ ਹੈ?
ਉਮਰ ਮੇਰੀ ਬਾਹਠ ਹੈ।
ਬਾਸਠ, ਬਾਹਠ ਸਾਲ ਦੀ ਉਮਰ ਆ।
ਹਾਂਜੀ ਹਾਂਜੀ।
ਅੱਜ ਕੱਲ੍ਹ ਦਾ ਵਿੱਚ ਕਹਿੰਦੇ ਨੌਜਵਾਨ ਪੀੜ੍ਹੀ ਕੰਮ ਨਹੀਂ ਕਰਦੀ, ਤੁਸੀਂ ਫਿਰ ਵੀ ਬਾਹਠ ਸਾਲ ਦੇ ਹੋ ਕੇ ਤੁਸੀਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਆਪਣੀ।
ਹਾਂਜੀ, ਮੈਨੂੰ ਸ਼ੌਂਕ ਸੀਗਾ ਬਸ। ਮੈਂ ਜਦ ਘਰੇ ਕਰ ਸਕਦੀ ਹਾਂ, ਘਰੇ ਵੀ ਮੈਨੂੰ ਕਿਤੇ ਕਿਸੇ ਦੇ ਜਦੋਂ ਕੋਈ ਫੰਕਸ਼ਨ ਹੁੰਦਾ ਘਰ 'ਚ, ਘਰਾਂ 'ਚ ਪਾਠ ਕਰਾਉਣਾ ਜਾਂ ਕਿਸੇ ਦੀ ਮੈਰਿਜ ਹੋਣੀ ਹੈ, ਤੇ ਅਸੀਂ ਰਲ ਮਿਲ ਕੇ ਕੰਮ ਕਰਦੇ ਸੀ।
ਜੀ। ਹਾਂਜੀ।
ਆਦਤ ਪਈ ਹੋਈ ਉਸ ਤੇ ਫਟਾਫਟ ਕੰਮ ਕਰਨ ਦੀ।
ਅੱਛਾ ਜੀ।
ਹਾਂਜੀ
ਤੇ ਫਿਰ ਸੋਚਿਆ ਵੀ ਕਿਉਂ ਨਾ ਆਪਾਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰੀਏ।
ਹਾਂਜੀ ਹਾਂਜੀ।
ਤੇ ਬੀਬੀ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਕੰਮ ਸਟਾਰਟ ਕੀਤਿਆਂ ਨੂੰ ਜੀ?
ਮੈਨੂੰ ਪਹਿਲਾਂ ਤਾਂ ਮੈਂ ਠੰਡੇ ਦਾ ਲਗਾਇਆ ਸੀਗਾ ਜੀ, ਜਿੱਦਾਂ ਸ਼ਿਕੰਜਵੀ ਹੋ ਗਈ, ਰੂਹ ਅਫਜ਼ਾ ਹੋ ਗਿਆ, ਜਲ ਜੀਰਾ ਹੋ ਗਿਆ, ਲੱਸੀ ਹੋ ਗਈ। ਉਹਦਾ ਮੇਰਾ ਥੋੜ੍ਹਾ ਜਿਹਾ ਚੱਲ ਪਿਆ ਸੀ, ਬਹੁਤ ਚੱਲ ਅੱਛੀ ਤਰ੍ਹਾਂ ਚੱਲਦਾ ਸੀ, ਪਰ ਮੇਰੀ ਆਮਦਨ ਬਹੁਤ ਘੱਟ ਸੀ ਉਹਦੇ ਵਿੱਚ।
ਅੱਛਾ ਜੀ।
ਫਿਰ ਮੈਨੂੰ ਹਾਂਜੀ, ਫਿਰ ਮੈਨੂੰ ਕਸਟਮਰ ਲੰਘਦੇ ਵੜਦੇ ਪੁੱਛਦੇ ਸੀ ਖਾਣ ਨੂੰ ਕੁਛ ਹੈ।
ਅੱਛਾ, ਆਮਦਨ ਘੱਟ ਸੀ।
ਫਿਰ ਮੈਂ ਇੱਕ ਦਿਨ ਰਿਸਪੋਂ ਕੜੀ ਚਾਵਲ ਔਰ ਰਾਜਮਾਂਹ ਚਾਵਲ ਬਣਾ ਕੇ ਲਿਆਂਦੇ, ਮੈਨੂੰ ਬਹੁਤ ਅੱਛਾ ਰਿਸਪੋਂਸ ਮਿਲਿਆ।
ਅੱਛਾ ਜੀ।
ਫਿਰ ਮੇਰੇ ਕੋਲ ਹੌਲੀ ਹੌਲੀ ਰੋਟੀ ਦੀ ਡਿਮਾਂਡ ਆਉਣ ਲੱਗੀ, ਫਿਰ ਮੈਂ ਰੋਟੀ ਸਬਜ਼ੀ ਵੀ ਬਣਾਉਣੀ ਸ਼ੁਰੂ ਕਰ ਦਿੱਤੀ। ਹੁਣ ਕਈ ਵਾਰ ਮੇਰੀਆਂ ਦੇਖੋ ਰਾਜਮਾਂਹ ਚਾਵਲ, ਕੜੀ ਦਾ ਸਬਜ਼ੀ, ਦਾਲ, ਸੁੱਕੀ ਸਬਜ਼ੀ ਵੀ ਹੁੰਦੀ ਆ ਔਰ ਰੋਟੀਆਂ, ਸਭ ਕੁਛ ਮੈਂ ਆਪ ਹੀ ਤਿਆਰ ਕਰਦੀ ਹਾਂ।
ਜੀ। ਅੱਛਾ ਜੀ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਅੱਛਾ, ਅਹ ਪੁੱਤ ਸੀਗਾ ਕਿ ਡੈਥ ਹੋ ਗਈ ਜਾਂ ਕਿਵੇਂ ਸੀ, ਥੋੜਾ ਜਿਹਾ ਸਾਨੂੰ ਜ਼ਰੂਰ ਦੱਸਿਓ।
ਮੇਰੇ ਹਸਬੈਂਡ ਬਿਮਾਰ ਸੀ, ਉਹਨਾਂ ਦੀ ਡੈਥ ਹੋ ਗਈ। ਹਾਂਜੀ ਹਾਂਜੀ।
ਅੱਛਾ ਜੀ। ਤੇ ਬੇਟਾ ਤੁਹਾਡਾ?
ਮੇਰਾ ਬੇਟਾ ਨਹੀਂ ਹੈਗਾ।
ਅੱਛਾ, ਬੇਟਾ ਨਹੀਂ ਹੈਗਾ ਤੁਹਾਡਾ।
ਹਾਂਜੀ ਹਾਂਜੀ।
ਓਕੇ, ਹਸਬੈਂਡ ਦੀ ਡੈਥ ਹੋ ਗਈ, ਉਸ ਤੋਂ ਬਾਅਦ ਦੇ ਵਿੱਚ ਫਿਰ ਵੀ ਤੁਸੀਂ ਆਪਣੇ ਕੰਮ ਨੂੰ ਅੱਗੇ ਵਧਾਇਆ ਵੀ ਚਲੋ ਮੈਂ ਆਪਣੇ ਕੰਮ ਨੂੰ ਲੈ ਕੇ ਬਿਜ਼ੀ ਰਵਾਂ ਉਸ ਚੀਜ਼ ਨੂੰ ਲੈ ਕੇ।
ਹਾਂਜੀ। ਹਾਂ। ਹਾਂਜੀ
ਬੇਬੇ ਸ਼ਹਿਰ ਤੋਂ ਹੀ ਰਹਿੰਦੇ ਹੋ?
ਹਾਂਜੀ, ਅਸੀਂ ਇੱਥੇ ਲੋਕਲ ਹੀ ਰਹਿੰਦੇ ਹਾਂ, ਲਾਗੇ ਹੀ ਹੈ ਸਾਡਾ ਘਰ, ਜਿੱਥੇ ਤੁਸੀਂ ਆਪਾਂ ਖੜੇ ਹਾਂ ਇਸ ਤੋਂ ਪੰਜ ਮਿੰਟ ਦਾ ਹੀ ਰਸਤਾ ਮੇਰਾ ਘਰ।
ਅੱਛਾ ਜੀ। ਤੇ ਬੇ ਹੁਣ ਜਦੋਂ ਤੁਸੀਂ ਘਰੋਂ ਬਾਹਰ ਨਿਕਲ ਕੇ ਆਏ ਹੋ ਇੱਥੇ, ਤੇ ਲੋਕਾਂ ਦਾ ਰਿਸਪੌਂਸ ਕੀ ਸੀ?
ਹਾਂਜੀ।
ਜਿਹੜੇ ਖਾਣ ਪੀਣ ਵਾਲੇ ਤੁਹਾਡੇ ਕੋਲ ਖਾਣਾ ਖਾ ਕੇ ਜਾਂਦੇ ਸੀ, ਕੀ ਰਿਸਪੌਂਸ ਹੁੰਦਾ ਸੀ ਉਹਨਾਂ ਦਾ?
ਰਿਸਪੌਂਸ ਉਹਨਾਂ ਨੂੰ ਬਹੁਤ ਅੱਛਾ ਲੱਗਿਆ। ਜਦ ਉਹਨਾਂ ਨੇ ਕੜੀ ਖਾਂਦੇ ਆ ਤਾਂ ਉਹ ਕਹਿੰਦੇ ਤੁਹਾਡੇ ਵਰਗੀ ਕੜੀ ਕੋਈ ਨਹੀਂ ਬਣਾਉਂਦਾ, ਕੜੀ ਬਹੁਤ ਪਸੰਦ ਆਉਂਦੀ ਹੈ।
ਜੀ।
ਬਾਕੀ ਮੇਰਾ ਸਾਰਾ ਖਾਣਾ ਹੀ ਉਹਨਾਂ ਨੂੰ ਪਸੰਦ ਆਉਂਦਾ। ਹੁਣ ਤੁਹਾਡੇ ਸਾਹਮਣੇ ਕਸਟਮਰ ਖਾ ਕੇ ਗਏ ਆ, ਤੁਸੀਂ ਵੀ ਖੁਦ ਖਾਧਾ, ਤੁਹਾਨੂੰ ਕੜੀ, ਰਾਜਮਾਂਹ ਚਾਵਲ ਇਹ ਤਾਂ ਬਹੁਤ ਹੀ ਪਸੰਦ।
ਕਿਆ ਬਾਤ ਹੈ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ, ਵਾਕਿਆ ਤੁਹਾਡੀ ਕੜੀ ਬਹੁਤ ਵਧੀਆ ਲੱਗੀ ਮੈਨੂੰ।
ਹਾਂਜੀ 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 ਹਾਂਜੀ।
ਤੇ ਬੇਬੇ ਹੁਣ ਆਪਾਂ ਪਹਿਲਾਂ ਦਿਖਾ ਦਈਏ ਕਿ ਤੁਹਾਡੇ ਕੋਲ ਕੀ ਕੀ ਹੁੰਦਾ ਹੈ ਮਾੜਾ ਜਿਹਾ।
ਹਾਂਜੀ ਹਾਂਜੀ। ਇਹ ਮੇਰੇ ਕੋਲ ਹੈਗੇ, ਹਾਂਜੀ ਹਾਂਜੀ, ਰਾਈਸ ਹੋ ਗਿਆ।
ਅੱਛਾ ਜੀ, ਇਹ ਤਾਂ ਤੁਹਾਡੇ ਰਾਈਸ ਹੋ ਗਿਆ ਜੀ।
ਹਾਂਜੀ।
ਓਕੇ ਜੀ।
ਅਸੀਂ ਨਾਲ ਦੀ ਨਾਲ ਹੀ ਦੇਖੋ ਕਵਰ ਕਰਕੇ ਰੱਖ ਦਿੰਦੇ ਆ ਇਹਨਾਂ ਨੂੰ ਕਿ ਮੱਖੀ ਨਾ ਪੈ ਜਾਏ, ਮਿੱਟੀ ਘੱਟਾ ਨਾ ਪਵੇ
ਜੀ। ਹਾਂਜੀ।
ਔਰ ਗਰਮ ਵੀ ਰਹਿਣ।
ਵਾਹ ਜੀ ਵਾਹ, ਆਹ ਤੁਹਾਡੇ ਰਾਜਮਾ ਆ ਗਿਆ ਨਾ।
ਇਹ ਹਾਂਜੀ ਸਾਡੇ ਰਾਜਮਾਂਹ ਆ ਗਏ।
ਕਿਆ ਬਾਤ ਹੈ, ਬਹੁਤ ਵਧੀਆ।
ਰਾਜਮਾਂਹ ਵੀ ਇਹ ਨਹੀਂ ਕਿ ਰਾਜਮਾਂਹ ਥੋੜ੍ਹੇ ਪਾਏ ਆ, ਪਾਣੀ ਪਾਣੀ ਪਾਣੀ, ਰਾਜਮਾਂਹ ਵੀ ਦੇਖੋ ਕਿੰਨੇ ਗਾੜੇ ਗਾੜੇ ਆ।
ਹਾਂਜੀ। ਜੀ ਬਿਲਕੁਲ ਬਿਲਕੁਲ ਬਿਲਕੁਲ, ਗ੍ਰੇਵੀ ਬਹੁਤ ਸੋਹਣੀ ਹੈ ਤੁਹਾਡੀ।
ਹਾਂਜੀ
ਓਕੇ, ਤੇ ਹੁਣ ਆਖਰੀ ਤੁਹਾਡੀ ਜਿਹੜੀ ਕੜੀ ਆ ਤੇ ਨਾਲ ਇੱਕ ਸਬਜ਼ੀ ਤੁਸੀਂ ਬਣਾਉਂਦੇ ਹੋ ਨਾ?
ਹਾਂਜੀ ਹਾਂਜੀ।
ਵਾਹ ਜੀ ਵਾਹ।
ਅੱਜ ਮੇਰੀ ਕੜੀ ਥੋੜ੍ਹੀ ਰਹਿ ਗਈ ਹੈ, ਕੜੀ ਮੇਰੀ ਜ਼ਿਆਦਾ ਵਿਕਦੀ ਹੈ।
ਅੱਜ ਤੁਹਾਡੀ ਕੜੀ ਜ਼ਿਆਦਾ ਲੱਗੀ ਹੈ ਨਾ।
ਹਾਂਜੀ ਹਾਂਜੀ,
ਵੈਸੇ ਇੱਕ ਅ, ਹੁੰਦੇ ਨਾ ਬੇਬੇ ਕਹਿੰਦੇ ਨਾ ਵੀ ਸ- ਅ, ਸਾਉਣ ਦੇ ਮਹੀਨੇ 'ਚ ਕੜੀ ਨਹੀਂ ਬਣਾਉਂਦੇ ਲੋਕੀ,
ਪਰ ਖਾਈ ਜਾਂਦੇ ਆ।
ਪਰ ਅੱਜ ਦੇ ਟਾਈਮ 'ਚ ਅ, ਕਹਿੰਦੇ ਵੀ ਖਾਈ ਜਾਓ ਭਾਈ, ਕੋਈ ਚੱਕਰ ਨਹੀਂ।
ਖਾਈ ਜਾਂਦਾ। ਹਾਂਜੀ, ਇਹ ਹੈਗੇ ਆਲੂ ਮਟਰਾਂ ਦੀ ਸਬਜ਼ੀ, ਇਹ ਵੀ ਥੋੜ੍ਹੀ ਰਹਿ ਗਈ ਹੈ।
ਅੱਛਾ ਜੀ। ਅੱਛਾ ਜੀ।
ਤੁਹਾਡੇ ਸਾਹਮਣੇ ਕਸਟਮਰ ਲਈ ਜਾਂਦੇ ਆ ਪੈਕਿੰਗ ਕਰਵਾ ਕੇ, ਜਿਨ੍ਹਾਂ ਦਾ ਖਾਣਾ ਜਾਂਦਾ ਉਹ ਪੈਕਿੰਗ ਕਰਕੇ ਹਾਂਜੀ ਲੈ ਜਾਂਦੇ ਆ।
ਅੱਛਾ, ਆਲੂ ਮਟਰ ਬਣਾ ਕੇ ਲੈ ਕੇ ਆਏ ਹੋ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਹੈਗੀ ਆ ਦੇਖੋ ਗਰਮ ਰੋਟੀ।
ਅੱਛਾ, ਗਰਮ ਰੋਟੀਆਂ ਵੀ ਨਾਲ ਆ।
ਹਾਂਜੀ,
ਅੱਛਾ ਜੀ, ਬਹੁਤ ਵਧੀਆ, ਬਹੁਤ ਵਧੀਆ।
ਢੱਕ ਕੇ ਮੱਖੀਆਂ ਬੈਠਦੀਆਂ ਨੇ ਅੱਜ ਕੱਲ੍ਹ ਆਉਂਦੀਆਂ, ਇਸ ਕਰਕੇ ਇਸ ਕਰਕੇ ਸਭ ਕਵਰ ਕਰਕੇ ਰੱਖਦੇ ਆ।
ਜੀ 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 ਜੀ।
ਹਾਂਜੀ
ਹਾਂਜੀ, ਬਹੁਤ ਵਧੀਆ ਜੀ, ਸੋਹਣੀਆਂ ਰੋਟੀਆਂ ਨੇ ਤੇ ਨਾਲ ਲੱਸੀ ਤੇ ਨਾਲ ਪਾਣੀ ਹੈ ਨਾ ਬੇਬੇ?
ਹਾਂਜੀ, ਨਾਲ ਸਲਾਦ ਹੈ, ਨਾਲ ਚਟਨੀ ਹੈ, ਪੁਦੀਨੇ ਦੀ ਚਟਨੀ ਔਰ ਅੰਬ ਦੀ ਚਟਨੀ ਹੈ ਸਾਡੇ।
ਅੱਛਾ ਜੀ, ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ।
ਹਾਂਜੀ, ਇਹ ਦੇਖੋ ਇਹ ਪਿਆਜ਼ ਦਾ ਸਲਾਦ ਹੈ, ਇਹ ਅੰਬ ਤੇ ਪੁਦੀਨੇ ਦੀ ਚਟਨੀ ਹੈ।
ਆ ਤੇ ਅੰਬ ਤੇ ਪੁਦੀਨੇ ਦੀ ਮਿਕਸ ਕਰਕੇ ਚਟਨੀ ਬਣਾਈ ਹੋਈ ਆ।
ਹਾਂਜੀ ਹਾਂਜੀ, ਵਿੱਚ ਪਿਆਜ਼ ਪਾ ਕੇ ਚਟਨੀ ਬਣਾਈ ਹੈ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ ਬੇਬੇ, ਬਹੁਤ ਵਧੀਆ।
ਬਾਕੀ ਇਹ ਸਾਡੀ ਦੇਖੋ ਲੱਸੀ ਹੈ ਘਰ ਦੀ ਬਣੀ ਹੋਈ, ਚਾਟੀ ਦੀ ਨਹੀਂ ਹੈ, ਦਹੀਂ ਦੀ ਹੈ ਦੇਖੋ ਜੀ।
ਅੱਛਾ ਜੀ। ਅੱਛਾ, ਘਰ ਦੇ ਤੁਸੀਂ ਦਹੀਂ ਲੈ ਕੇ ਤੇ ਘਰੇ ਬਣਾਇਆ ਹੋਇਆ ਨੇ।
ਹਾਂਜੀ ਹਾਂਜੀ, ਦਹੀਂ ਘਰ ਜਮਾ ਕੇ ਉਹਦੇ ਫਿਰ ਅਸੀਂ ਆਪ ਹੀ ਖੁਦ ਹੀ ਬਣਾਉਂਦੇ ਹਾਂ।
ਬੇਬੇ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦੀ ਤੁਹਾਡੀ ਟਾਈਮਿੰਗ ਹੁੰਦੀ ਹੈ ਇੱਥੇ ਦੀ?
ਸਾਡਾ ਗਿਆਰਾਂ ਵਜੇ ਤੋਂ ਚਾਰ ਵਜੇ, ਸਾਢੇ ਚਾਰ ਵਜੇ ਜਦੋਂ ਖਤਮ ਹੋ ਜਾਏ ਅਸੀਂ ਚਲੇ ਜਾਂਦੇ ਹਾਂ।
ਗਿਆਰਾਂ ਵਜੇ ਤੋਂ ਲੈ ਕੇ ਚਾਰ ਸਾਢੇ ਚਾਰ ਵਜੇ ਤੱਕ ਤੁਸੀਂ ਫ੍ਰੀ ਹੋ ਜਾਂਦੇ ਹੋ?
ਹਾਂਜੀ ਹਾਂਜੀ, ਫ੍ਰੀ ਹੋ ਜਾਂਦੇ। ਹਾਂਜੀ, ਜਲਦੀ ਵੀ ਕਈ ਵਾਰ ਹੋ ਜਾਂਦਾ।
ਓਕੇ।
ਹਾਂਜੀ, ਕੋਈ ਲਿਮਿਟ ਨਹੀਂ ਹੈ ਟਾਈਮ ਦੀ।
ਲਿਮਿਟ ਨਹੀਂ ਕੋਈ ਟਾਈਮ ਦੀ, ਪਹਿਲਾਂ ਵੀ ਅ, ਅ, ਹੋ ਜਾਂਦੇ ਆ ਤੇ ਜਾਂ ਥੋੜਾ ਟਾਈਮ ਵੀ ਲੱਗ ਜਾਂਦਾ ਹੈ।
ਹਾਂ ਹਾਂਜੀ, ਟਾਈਮ ਵੀ ਲੱਗ ਜਾਂਦਾ। ਹਾਂਜੀ,
ਕਿਆ ਬਾਤ। ਬੇਬੇ, ਮੈਨਿਊ ਸੇਮ ਹੀ ਹੁੰਦਾ ਤੁਹਾਡਾ ਡੇਲੀ ਜਾਂ ਚੇਂਜ ਕਰਦੇ ਹੋ?
ਨਹੀਂ, ਸਾਡੀ ਜੀ ਦਾਲ, ਕੜੀ, ਰਾਜਮਾਂਹ ਚਾਵਲ, ਇਹ ਤਿੰਨ ਤਾਂ ਰੋਜ਼ ਹੋਣੀ ਆ। ਬਾਕੀ ਸਬਜ਼ੀ ਸਾਡੀ ਚੇਂਜ ਹੋ ਜਾਂਦੀ, ਕਦੀ ਦਾਲ ਹੁੰਦੀ ਆ, ਕਦੀ ਸਬਜ਼ੀ ਹੁੰਦੀ ਆ, ਤੇ ਨਾਲ ਕਦੀ ਦਾਲ ਦੋ ਸਬਜ਼ੀ ਦੋਨੋਂ ਚੀਜ਼ ਹੋ ਜਾਂਦੀਆਂ ਨੇ।
ਅੱਛਾ ਜੀ। ਅੱਛਾ, ਦੋਨੋਂ ਚੀਜ਼ਾਂ ਮਿਕਸ ਹੋ ਜਾਂਦੀਆਂ ਕਈ ਵੇਲੇ, ਕਦੀ ਕੋਈ ਚੀਜ਼, ਕਦੀ ਕੋਈ ਚੀਜ਼ ਤੁਸੀਂ ਕੰਟੀਨਿਊ ਕਰ।
ਹਾਂਜੀ ਹਾਂਜੀ ਹਾਂਜੀ, ਕਦੀ ਤੋਰੀਆਂ ਹੋ ਗਿਆ, ਕਦੀ ਭਿੰਡੀਆਂ ਹੋ ਗਿਆ, ਕਦੀ ਦਾਲ ਹੋ ਗਈ, ਨਾਲ ਭਿੰਡੀਆਂ ਤੋਂ ਦਾਲ ਹੋ ਗਈ।
ਅੱਛਾ, ਭਿੰਡੀ ਤੋਰੀ, ਭਿੰਡੀ ਵੀ ਬਣਾਉਂਦੇ ਹੋ?
ਹਾਂਜੀ, ਭਿੰਡੀ ਵੀ ਬਣਾਉਂਦੇ ਹਾਂ, ਤੋਰੀਆਂ ਵੀ ਬਣਾਉਂਦੇ ਹਾਂ, ਭੜਥਾ ਵੀ ਬਣਾਉਂਦੇ।
ਅੱਛਾ, ਕਾਲੀ ਤੋਰੀ ਵੀ।
ਹਾਂਜੀ, ਕੱਲ੍ਹ ਮੇਰਾ ਭੜਥਾ ਸੀ, ਉਹ ਤੋਰੀਆਂ ਦੀ ਸਬਜ਼ੀ ਸੀ। ਅੱਜ ਮੇਰੇ ਆਲੂ ਮਟਰ ਦੀ ਸਬਜ਼ੀ ਹੈ ਤੇ ਮੇਰੇ ਕਰੇਲੇ ਆ, ਕਰੇਲੇ ਮੇਰੇ ਥੋੜ੍ਹੇ ਰਹਿ ਗਏ, ਚਲੋ ਮੈਂ ਦਿਖਾ।
ਅੱਛਾ, ਆ ਕਰੇਲੇ ਹੈਗੇ ਆ?
ਹਾਂਜੀ, ਥੋੜ੍ਹੇ ਜਿਹੇ ਹੈਗੇ ਆ ਵੀ ਉਹ ਥੋੜ੍ਹੇ ਰਹਿ ਗਏ ਬਸ।
ਕਿਆ ਬਾਤ ਹੈ ਬੇਬੇ, ਤੁਸੀਂ ਦਿਖਾਏ ਨਹੀਂ ਸਾਨੂੰ ਕਰੇਲੇ। ਓਹੋ, ਕਿਆ ਬਾਤ ਹੈ।
ਹਾਂਜੀ ਹਾਂਜੀ।
ਲਓ ਜੀ, ਸਾਡੇ ਜੋਗੇ ਆ ਗਿਆ ਫਿਰ ਇਹ। ਤੇ ਬੇਬੇ, ਕੀ ਰੇਟ ਕੀ ਦਿੰਦੇ ਹੋ? ਹੁਣ ਥੋੜਾ ਰੇਟ ਦੱਸ ਦਿਓ ਸਾਨੂੰ। ਪਹਿਲਾਂ ਤਾਂ ਕਰੇਲਿਆਂ ਦਾ ਰੇਟ ਦੱਸੋ।
ਰੇਟ ਜੀ ਇਹ ਦੇਖੋ ਜੀ, ਇਹ ਭਰਵੇਂ ਕਰੇਲੇ ਨੂੰ ਬਹੁਤ ਟਾਈਮ ਲੱਗਦਾ। ਇਹ ਕਰੇਲਾ ਅਸੀਂ ਵੀਹ ਰੁਪਏ ਦਾ ਦਿੰਦੇ ਹਾਂ।
ਹਾਂਜੀ। ਇੱਕ ਕਰੇਲਾ ਵੀਹ ਰੁਪਏ ਦਾ।
ਹਾਂਜੀ, ਇਹ ਖਾ ਵੀ ਪਿਆ, ਇਹ ਜੇ ਕੋਈ ਰੋਟੀ ਨਾਲ ਲੈ ਕੇ ਅਸੀਂ ਦੇ ਦਾਂਗੇ ਉਹਨੂੰ, ਸਵਾਦ ਵਾਸਤੇ ਦੇ ਦਾਂਗੇ।
ਜਿੱਦਾਂ ਹੁਣ ਇਹਦੇ ਵਿੱਚ ਇੱਕ ਹਾਫ ਵੀ ਪਿਆ ਆ। ਅੱਛਾ ਜੀ, ਵਾਹ ਜੀ ਵਾਹ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ ਹਾਂਜੀ।
ਅੱਛਾ, ਤੇ ਅ, ਕੜੀ ਰਾਈਸ ਦਾ ਕੀ ਰੇਟ ਆ ਤੇ ਰਾਜਮਾ ਰਾਈਸ ਦਾ?
ਸਾਡੀ ਹਾਫ ਪਲੇਟ ਹੈਗੀ ਪੰਜਾਹ ਰੁਪਏ ਦੀ, ਫੁੱਲ ਪਲੇਟ ਹੈਗੀ ਅੱਸੀ ਰੁਪਏ ਦੀ।
ਅੱਛਾ ਜੀ।
ਕੜੀ ਚਾਵਲ ਉਹਦੇ ਇਸ ਤਰ੍ਹਾਂ ਹੀ ਰਾਜਮਾਂਹ ਹਾਫ ਪਲੇਟ ਪੰਜਾਹ ਦੀ ਤੇ ਫੁੱਲ ਪਲੇਟ ਅੱਸੀ ਦੀ।
ਤੇ ਲੱਸੀ
ਲੱਸੀ ਸਾਡੀ ਵੀਹ ਵੀਹ ਦਾ ਗਲਾਸ ਹੈ, ਵੱਡਾ ਗਲਾਸ ਸਾਡਾ ਤੀਹ ਦਾ।
ਤੇ ਰੋਟੀ ਦੇ ਨਾਲ ਸਬਜ਼ੀ ਦਾ ਕੀ ਰੇਟ ਆ ਬੀਬੀ?
ਰੋਟੀ ਸਾਡੀ ਚਾਰ ਰੋਟੀਆਂ ਦੋ ਸਬਜ਼ੀਆਂ ਅੱਸੀ ਰੁਪਏ ਰੇਟ, ਨਾਲ ਸਲਾਦ ਨਾਲ ਚਟਨੀ।
ਦੋ ਰੋਟੀਆਂ ਦੋ, ਚਾਰ ਰੋਟੀਆਂ ਦੋ ਸਬਜ਼ੀਆਂ ਅੱਸੀ ਰੁਪਏ ਦੇ ਵਿੱਚ।
ਹਾਂਜੀ, ਦੋ ਸਬਜ਼ੀਆਂ ਔਰ ਨਾਲ ਸਲਾਦ ਔਰ ਚਟਨੀ ਅੱਸੀ ਰੁਪਏ।
ਅੱਛਾ, ਜੇ ਕਰੇਲੇ ਦੇ ਨਾਲ ਰੋਟੀ ਲੈਣੀ ਆ ਉਹਦਾ ਕੀ ਰੇਟ ਆ?
ਕਰੇਲਾ ਫਿਰ ਅਸੀਂ ਵਿੱਚ ਹੀ ਐਡ ਕਰ ਲੈਂਦੇ ਹਾਂ ਨਾ।
ਅੱਛਾ, ਨਹੀਂ ਉਹ ਕੀ ਫਿਰ ਕੱਲੀ ਜੇ?
ਹਾਂਜੀ, ਜਿਸ ਤਰ੍ਹਾਂ ਜੀ ਵੀਹ ਵੀਹ ਰੁਪਏ ਦੀ ਸਬਜ਼ੀ ਹੋ ਗਈ, ਚਾਲੀ ਰੁਪਏ ਦੇ ਤੁਹਾਡੇ ਰੋਟੀਆਂ ਹੋ ਗਈਆਂ, ਇਸ ਕਰਕੇ ਉਹ ਵਿੱਚ ਹੀ।
ਅੱਛਾ ਜੀ, ਮਤਲਬ ਜੇ ਹੁਣ ਮੈਂ ਦੋ ਰੋਟੀਆਂ ਤੇ ਦੋ ਤੁਹਾਡੇ ਬਾਕੀ ਜਿਹੜੇ ਕਰੇਲੇ ਲੈਣੇ ਉਹ ਕਿੰਨੇ ਦੇ ਦੋਗੇ ਤੁਸੀਂ?
ਤੁਸੀਂ ਖਾ ਲਓ, ਮੈਂ ਦੇ ਦਾਂਗੀ ਤੁਹਾਨੂੰ।
ਨਹੀਂ, ਕਿੰਨੇ ਦੇ ਦੋਗੇ ਤੁਸੀਂ?
ਦੋ ਰੋਟੀਆਂ ਨਾਲ ਦੋ ਕਰੇਲੇ ਲਓਗੇ ਤੁਸੀਂ?
ਜਿਹੜੇ ਉਹ ਕਰੇਲੇ ਤੁਹਾਡੇ ਮੈਂ ਦੋਨੇ ਲੈ ਲੈਣੇ ਨਾ, ਅਸੀਂ ਦੋ ਖਾ ਲਈਏ, ਤਿੰਨ ਖਾ ਲਈਏ।
ਅੱਛਾ ਜੀ, ਕੋਈ ਨਹੀਂ, ਤੁਸੀਂ ਦੇ ਦਿਓ। ਅੱਛਾ,
ਬੇਬੇ, ਅੱਜ ਦੇ ਟਾਈਮ ਦੇ ਵਿੱਚ ਲੋਕ ਰੋਡ ਦੇ ਉੱਤੇ ਚੀਜ਼ਾਂ ਨਹੀਂ ਬਣਾਉਂਦੇ। ਕੜੀ ਤਾਂ ਚਲੋ ਲਾਜ਼ਮੀ ਅੱਜ ਕੱਲ੍ਹ ਹੋ ਗਈ ਹੈ ਨਾ, ਇਹ ਤਾਂ ਕੜੀ ਤਾਂ ਪ੍ਰਧਾਨ ਹੋ ਗਈ ਪੂਰੇ ਪੰਜਾਬ ਦੀ ਹੁਣ।
ਹਾਂਜੀ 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 ਹਾਂਜੀ।
ਅੱਛਾ, ਕਰੇਲੇ ਵਗੈਰਾ ਕੋਈ ਨਹੀਂ ਬਣਾਉਂਦਾ, ਬਹੁਤ ਘੱਟ ਬਣਾਉਂਦੇ।
ਬਹੁਤ ਘੱਟ ਬਣਾਉਂਦੇ, ਮਿਹਨਤ ਬਹੁਤ ਬਹੁਤ ਮਿਹਨਤ ਲੱਗਦੀ ਹੈ ਇਹਨੂੰ। ਦੇਖੋ, ਘੰਟਾ ਤਾਂ ਇਹਦਾ ਮਸਾਲਾ ਭੁੰਨਣ ਨੂੰ ਲੱਗ ਜਾਂਦਾ, ਘੰਟਾ ਇਹਨਾਂ ਨੂੰ ਫਰਾਈ ਕਰਨ ਨੂੰ ਲੱਗ ਜਾਂਦਾ, ਘੱਟੋ ਘੱਟ ਦੋ ਘੰਟੇ ਲੱਗ ਜਾਂਦੇ ਆ। ਗਰਮ
ਅੱਛਾ, ਫਿਰ ਇਹ ਵੀ ਹੈ ਜੇ ਇੱਕ ਬਾਅਦ ਚ ਕੌੜੇ ਨਿਕਲ ਆਉਣ ਫਿਰ ਵੀ ਔਖਾ ਆ।
ਨਹੀਂ, ਕੌੜੇ ਨਹੀਂ ਨਿਕਲਣਗੇ ਜੇ ਜਿਸ ਤਰ੍ਹਾਂ ਅਸੀਂ ਬਣਾਉਂਦੇ ਹਾਂ। ਔਰ ਮੇਰੇ ਕਰੇਲੇ ਦੇ ਵਿੱਚ ਇੱਕ ਵੀ ਬੀ ਨਹੀਂ ਹੋਏਗਾ, ਔਰ ਮਸਾਲਾ ਵੀ ਇੰਨਾ ਟੇਸਟੀ ਹੋਏਗਾ।
ਅੱਛਾ
ਇਸ ਤਰ੍ਹਾਂ ਦੇ ਕਰੇਲੇ ਤੁਹਾਨੂੰ ਕਿਤੇ।
ਬੇਬੇ, ਕਿਹੜੀ ਰੈਸਪੀ ਏਦਾਂ ਦੀ ਬਣਾਉਂਦੇ ਹੋ ਜਿਹੜੇ ਨਾਲ ਕੌੜੇ ਨਹੀਂ ਹੁੰਦੇ ਕਰੇਲੇ?
ਪਹਿਲਾਂ ਇਹਨਾਂ ਨੂੰ ਜੇ ਛਿੱਲ ਕੇ ਇਹਨਾਂ ਨੂੰ ਲੂਣ ਲਾ ਕੇ ਇਹਨਾਂ ਦਾ ਕੌੜਾ ਪਾਣੀ ਕੱਢ ਦਿੱਤਾ, ਫਿਰ ਇਹਨਾਂ ਨੂੰ ਧੋ ਕੇ ਫਿਰ ਇਹਨਾਂ ਦੇ ਸਾਰੇ ਬੀ ਕੱਢ ਦਿੱਤੇ।
ਅੱਛਾ ਜੀ,
ਬੀ ਕੱਢਣੇ, ਇਹਨਾਂ ਦਾ ਗੁੱਦਾ ਨਹੀਂ ਕੱਢਣਾ ਬੀ।
ਅੱਛਾ ਜੀ, ਅੱਛਾ,
ਫਿਰ ਇਹਨਾਂ ਦੇ ਇਹਨਾਂ ਨੂੰ ਫਰਾਈ ਕਰਕੇ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਦੇਣਾ।
ਵਾਹ ਜੀ ਵਾਹ,
ਫਿਰ ਇਹਨਾਂ ਦਾ ਮਸਾਲਾ ਅਸੀਂ ਪਿਆਜ਼ ਉਹਦੇ ਵਿੱਚ ਕੱਚਾ ਅੰਬ ਪਾ ਕੇ, ਲੂਣ ਪਾ ਕੇ, ਹਰੀਆਂ ਮਿਰਚਾਂ ਪਾ ਕੇ ਫਿਰ ਇਹ ਤੁੜਕੇ ਨੂੰ ਫਰਾਈ ਕਰਨਾ। ਫਿਰ ਉਹਨੂੰ ਸਿਮ ਤੇ ਹੀ ਰੱਖਣਾ ਹੈ, ਜ਼ਿਆਦਾ ਹਾਈ ਤੇ ਨਹੀਂ ਕਰਨਾ, ਉਹ ਸੜ ਜਾਂਦਾ।
ਕਿਆ ਬਾਤ ਹੈ।
ਫਿਰ ਉਹ ਸਿਮ ਤੇ ਜਦੋਂ ਬਰਾਊਨ ਜਿਹਾ ਹੋ ਜਾਂਦਾ, ਫਿਰ ਅਸੀਂ ਇਹਨੂੰ ਕੱਢ ਲੈਂਦੇ ਹਾਂ।
ਅੱਛਾ
ਫਿਰ ਇਹਦਾ ਤੇਲ ਥੋੜ੍ਹਾ ਜਿਹਾ ਨਿਚੋੜ ਕੇ ਕਰੇਲਿਆਂ ਦੇ ਵਿੱਚ ਭਰ ਦਿੰਦੇ ਹਾਂ।
ਅੱਛਾ ਜੀ, ਫਿਰ ਉਹਨੂੰ ਕਰੇਲਿਆਂ 'ਚ ਭਰ ਦਿੰਦੇ ਹੋ,
ਹਾਂਜੀ, ਫਿਰ ਥੋੜ੍ਹੇ ਜਿਹੇ ਕਰੇਲਿਆਂ ਨੂੰ ਫਿਰ ਪਾ ਕੇ ਕੜਾਹੀ ਦੇ ਵਿੱਚ ਤੇਲ ਘੱਟ ਕਰਕੇ ਤੇ ਫਿਰ ਥੋੜ੍ਹਾ ਜਿਹਾ ਉਹਨੂੰ ਫਿਰ ਸੇਕ ਲਵਾ ਕੇ ਢੱਕ ਕੇ ਰੱਖ ਦਿੰਦੇ ਹਾਂ।
ਕਿਆ ਬਾਤ ਹੈ ਬੇਬੇ।
ਹਾਂਜੀ, ਨਾ ਉਹ ਕੌੜੇ ਰਹਿੰਦੇ ਹੈ, ਉਹ ਬਾਕੀ ਬਲਕਿ ਟੇਸਟੀ ਵੀ ਬਹੁਤ ਬਣਦੇ ਆ।
ਅੱਛਾ ਜੀ, ਤੇ ਕਰੇਲੇ ਰੋਜ਼ ਹੁੰਦੇ ਨੇ ਜਾਂ ਇੱਕ ਦਿਨ ਛੱਡ ਕੇ?
ਨਹੀਂ ਜੀ, ਨਹੀਂ ਨਹੀਂ, ਮਹੀਨੇ 'ਚ ਇੱਕ ਅੱਧੀ ਵਾਰੀ।
ਮਹੀਨੇ 'ਚ ਇੱਕ ਅੱਧੀ ਵਾਰੀ। ਤੇ ਜੇ ਉਹਨਾਂ ਨੇ ਹੁਣ ਲੋਕਾਂ ਨੇ ਕਰੇਲੇ ਖਾਣੇ ਆ ਤੇ ਮਹੀਨੇ 'ਚ ਕਿਹੜੇ ਦਿਨ ਖਾਣ?
ਹਾਂਜੀ ਹਾਂਜੀ। ਮੇਰੀ ਕੋਈ ਦੇਖੋ ਦਿਨ ਨਹੀਂ ਹੈਗਾ, ਜੇ ਕਿਸੇ ਨੇ ਆਰਡਰ ਕੀਤਾ ਹੈ ਤਾਂ ਫਿਰ ਮੈਂ ਬਣਾ ਦਿੰਦੀ ਹਾਂ ਸਪੈਸ਼ਲ।
ਅੱਛਾ, ਜੇ ਤੁਸੀਂ ਆਰਡਰ ਕੋਈ ਤੁਹਾਨੂੰ ਕਰਕੇ ਜਾਂਦਾ ਫਿਰ ਤੁਸੀਂ ਬਣਾ ਦਿੰਦੇ ਹੋ।
ਹਾਂਜੀ ਹਾਂਜੀ ਹਾਂ ਹਾਂਜੀ, ਕਿਸੇ ਨੇ ਇਸ ਤਰ੍ਹਾਂ ਮੇਰੇ ਕੋਲੋਂ ਆਰਡਰ ਤੇ ਭਿੰਡੀਆਂ ਬਣਾਈਆਂ ਸੀ, ਮੈਂ ਭਿੰਡੀਆਂ ਬਣਾ ਕੇ ਇਹਨਾਂ ਨੂੰ ਦੇਤੀਆਂ। ਆਰਡਰ ਤੇ ਕਰੇਲੇ ਮੰਗੇ ਉਹਨਾਂ ਨੇ, ਫਿਰ ਮੈਂ ਕਰੇਲੇ ਬਣਾਏ ਸੀ ਉਹਨਾਂ ਨੂੰ।
ਅੱਛਾ ਜੀ, ਅੱਛਾ ਜੀ, ਮਤਲਬ ਜਿਹੜੀ ਚੀਜ਼ ਵੀ ਹੈਗੀ ਆ ਉਸ ਹਿਸਾਬ ਨਾਲ ਤੁਸੀਂ ਐਡਜਸਟਮੈਂਟ ਕਰ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ, ਕਿਆ ਬਾਤ ਹੈ ਜੀ, ਬਹੁਤ ਵਧੀਆ ਲੱਗਿਆ ਵੀ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡਾ ਖਾਣੇ ਦੇਖ ਕੇ।
ਹਾਂਜੀ
ਤੇ ਅਸੀਂ ਇਹ ਉਮੀਦ ਕਰਦੇ ਹਾਂ ਵੀ ਤੁਹਾਡੇ ਕੋਲ ਸਾਡੇ ਜਿਹੜੇ ਭਰਾ ਨੇ, ਪੰਜਾਬੀ ਲੋਕ ਨੇ, ਤੁਹਾਡੇ ਕੋਲ ਆਉਣ ਤੇ ਤੁਹਾਡੇ ਖਾਣੇ ਦਾ ਆਨੰਦ ਮਾਣਨ ਤੇ ਤੁਹਾਡੇ ਨਾਲ ਉਸ ਦੇ ਨਾਲ ਨਾਲ ਤੁਹਾਡੀ ਵੀ ਹੈਲਪ ਹੋਵੇ, ਮਦਦ ਹੋਵੇ ਤੇ ਤੁਸੀਂ ਵੀ ਆਪਣੇ ਕੰਮ ਜਿਹੜੇ ਕਰਦੇ ਹੋ ਇੱਕ ਤੁਹਾਨੂੰ ਵੀ ਹੱਲਾਸ਼ੇਰੀ ਮਿਲੇ ਕੰਮ ਦੀ, ਹਨਾ?
ਹਾਂਜੀ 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 ਹਾਂਜੀ।
ਤੇ ਬੇਬੇ, ਅੱਜ ਕੱਲ੍ਹ ਜਿਹੜੀਆਂ ਕੁੜੀਆਂ ਵਿਹਲੀਆਂ ਤੁਰੀਆਂ ਫਿਰਦੀਆਂ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਕੰਮ ਨਹੀਂ ਕਰਦੀਆਂ?
ਉਹਨਾਂ ਜਿਹਨਾਂ ਨੂੰ ਖਾਣਾ ਨਹੀਂ ਬਣਾਉਣਾ ਆਉਂਦਾ, ਉਹਨਾਂ ਨੇ ਕੀ ਕਰਨਾ? ਜਿਨ੍ਹਾਂ ਨੇ ਆਪ ਖੁਦ ਹੋਟਲਾਂ ਤੇ ਖਾਣਾ ਹੈ। ਮੈਂ ਤਾਂ ਕਹਿੰਦੀ ਹਾਂ ਖਾਣਾ ਸਿੱਖਣਾ ਚਾਹੀਦਾ, ਇਹ ਹਮੇਸ਼ਾ ਸਾਡੀ ਜ਼ਿੰਦਗੀ 'ਚ ਕੰਮ ਆਉਂਦਾ।
ਜੀ।
ਸਾਨੂੰ ਕਿਸੇ ਦੇ ਮੁਹਤਾਜ ਨਹੀਂ ਹੋਣਾ ਚਾਹੀਦਾ ਪੈਂਦਾ। ਜੋ ਵੀ ਖਾਣਾ ਬਣਾਉਣਾ ਆਉਂਦਾ ਹੋਏਗਾ, ਅਸੀਂ ਆਪ ਬਣਾ ਕੇ ਖਾ ਸਕਦੇ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪਏਗੀ ਸਾਨੂੰ। ਹੁਣ ਸਾਡੀਆਂ ਮਾਵਾਂ ਦਾਦੀਆਂ ਨੇ ਸਾਨੂੰ ਸਿਖਾਇਆ ਹੋਇਆ ਤੇ ਅਸੀਂ ਅੱਜ ਕਾਮਯਾਬ ਆ ਪੂਰੇ, ਮਾਰ ਨਹੀਂ ਖਾ ਸਕਦੇ।
ਕਿਆ ਬਾਤ ਹੈ ਜੀ, ਵਾਹ ਜੀ ਵਾਹ, ਵਾਹ ਜੀ, ਬਹੁਤ ਵਧੀਆ, ਬਹੁਤ ਵਧੀਆ। ਇੱਧਰ ਬੀਬੀ ਦਾ ਲੱਗਿਆ ਹੋਇਆ ਘਰ ਦਾ ਬਣਿਆ ਹੋਇਆ ਘਰ ਦਾ ਖਾਣਾ, ਰਾਜਮਾ ਚਾਵਲ, ਲੱਸੀ ਤੀਹ ਰੁਪਏ, ਤੀਹ ਰੁਪਏ ਲੱਸੀ, ਵੀਹ ਰੁਪਏ ਸ਼ਿਕੰਜਵੀ ਦਾ ਉਹ ਵੀ ਹੈਗਾ ਆ, ਬਟ ਉਹ ਸ਼ਾਇਦ ਅਵੇਲੇਬਲ ਨਹੀਂ। ਬੀਬੀ ਸ਼ਿਕੰਜਵੀ ਵੀ ਰੱਖੀ ਆ?
ਸ਼ਿਕੰਜਵੀ ਜੀ ਅੱਜ ਹੁਣ ਯਾਰ ਬਰਸਾਤਾਂ ਕਰਕੇ ਬੰਦ ਕੀਤੀ ਹੋਈ ਆ।
ਅੱਛਾ, ਬਰਸਾਤਾਂ ਕਰਕੇ ਬੰਦ ਕੀਤੀ ਹੋਈ ਆ।
ਹਾਂਜੀ, ਡਿਮਾਂਡ ਨਹੀਂ ਹੈਗੀ। ਜਦੋਂ ਬਹੁਤ ਗਰਮੀ ਸੀ ਉਦੋਂ ਬਹੁਤ ਡਿਮਾਂਡ ਸੀ ਉਹਦੀ।
ਅੱਛਾ, ਜਦੋਂ ਗਰਮੀ ਜ਼ਿਆਦਾ ਸੀ ਉਦੋਂ ਕਾਫੀ ਡਿਮਾਂਡ ਸੀਗੀ।
ਹਾਂਜੀ ਹਾਂਜੀ
ਵਾਹ ਜੀ ਵਾਹ, ਬਹੁਤ ਵਧੀਆ। ਤੇ ਚਲੋ ਬੀਬੀ ਫਿਰ ਸਾਡੇ ਹੁਣ ਤੁਸੀਂ ਕਰੇਲਿਆਂ ਨਾਲ ਸਾਨੂੰ ਪ੍ਰਸ਼ਾਦੇ ਦਿਓ ਜੀ।
ਹਾਂਜੀ, ਖਾਓ।
ਸਾਨੂੰ ਜੀ ਕਰੇਲੇ ਸਬਜ਼ੀ ਰੋਟੀ ਦੇ ਉੱਤੇ ਕਰੇਲੇ ਰੱਖ ਦਿਓ ਜੀ, ਬਸ ਲੋੜ ਹੀ ਨਹੀਂ ਪਲੇਟ ਦੀ,
ਹੱਥ ਤੇ ਸਿੰਪਲ ਹੀ ਖਾਣਾ ਖਾਣਾ।
ਕਿਉਂਕਿ ਇੱਕ ਹੁੰਦਾ ਨਾ ਗੱਲ ਵੀ ਬੇਬੇ ਦੇ ਹੱਥ ਦੀ ਰੋਟੀ ਜਿਹੜੀ ਹੁੰਦੀ ਹੈ ਨਾ, ਉਹ ਹੱਥ ਤੇ ਰੱਖ ਕੇ ਸਵਾਦ ਜ਼ਿਆਦਾ ਆਉਂਦਾ ਥਾਲੀ ਨਾਲੋਂ।
ਹਾਂਜੀ ਹਾਂਜੀ, ਇਹ ਤਾਂ ਹੈ ਜੀ। ਹਾਂਜੀ, ਸਿੰਪਲ ਔਰ ਸਾਦਾ ਖਾਣਾ
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਆਹ ਸਾਡੀਆਂ ਦੋ ਰੋਟੀਆਂ ਆ ਗਈਆਂ ਜੀ, ਕਿਆ ਬਾਤ ਹੈ ਜੀ।
ਜੀ। ਇਹ ਸਾਰੇ ਹੁਣ ਤੁਹਾਨੂੰ ਦੇ ਦਾਂ?
ਵੀ ਤੁਹਾਡੀ ਮਰਜ਼ੀ ਬੇਬੇ, ਜੇ ਮੇਰਾ ਇੱਕ ਨਾ ਸਰਦਾ ਮੈਨੂੰ ਇੱਕ ਦੇ ਦਿਓ,
ਨਹੀਂ, ਖਾ ਕੇ ਦੇਖ ਲਓ ਤੁਸੀਂ, ਜੇ ਇੱਕ ਨਾ ਸਰਦਾ ਇੱਕ ਲੈ ਲਓ।
ਜੇ ਮੈਨੂੰ ਲੋੜ ਪਊਗੀ ਮੈਂ ਦੁਬਾਰਾ ਲੈ ਲੂੰਗਾ ਜੀ।
ਹਾਂਜੀ ਹਾਂਜੀ, ਲੈ ਲਓ।
ਕਿਆ ਬਾਤ ਹੈ ਜੀ। ਤੇ ਲਓ ਆ ਜੀ ਸਾਡਾ ਕਰੇਲਾ ਆ ਚੁੱਕਿਆ ਜੀ ਸਾਡੇ ਹੱਥ ਦੇ ਵਿੱਚ, ਤੇ ਹੁਣ ਵਾਰੀ ਆ ਗਈ ਆਪਣੀ ਖਾਣ ਦੀ। ਆ ਚੈੱਕ ਕਰੋ ਜੀ, ਕਰੇਲਾ ਚੈੱਕ ਕਰੋ ਇੱਕ ਵਾਰੀ, ਕਿਆ ਬਾਤ ਹੈ। ਤੇ ਬਹੁਤ ਵਧੀਆ ਬੇਬੇ ਦਾ ਕੰਮ ਬਹੁਤ ਪਿਆਰਾ ਆ, ਤੇ ਅਸੀਂ ਉਮੀਦ ਇਹੀ ਕਰਦੇ ਹਾਂ ਵੀ ਸਾਡੇ ਬੇਬੇ ਕੋਲ ਸਾਰੇ ਜਣੇ ਆਉਣ, ਆ ਕੇ ਬੇਬੇ ਦਾ ਹੱਥ ਵਟਾਈਏ ਤੇ ਬੇਬੇ ਨੂੰ ਹੱਲਾਸ਼ੇਰੀ ਦਈਏ ਵੀ ਬੇਬੇ ਕੰਮ ਕਰ ਡਟ ਕੇ, ਤੇ ਸਾਰੇ ਪੁੱਤ ਤੇਰੇ ਨਾਲ ਨੇ, ਪੂਰਾ ਲੁਧਿਆਣਾ ਤੇਰੇ ਨਾਲ ਆ। ਤੇ ਇਸ ਕਰਕੇ ਅਸੀਂ ਹੋਰ ਵੀ ਆਪਣੇ ਪੰਜਾਬੀਆਂ ਨੂੰ ਹੱਲਾਸ਼ੇਰੀ ਦਿੰਦੇ ਰਵਾਂਗੇ। ਤੇ ਸੋ ਹੁਣ ਵਾਰੀ ਖਾਣ ਦੀ, ਕਿਉਂਕਿ ਅੱਜ ਮੇਰੇ ਕੋਲ ਕੈਮਰਾਮੈਨ ਨਹੀਂ ਹੈਗਾ, ਇਸ ਕਰਕੇ ਹੁਣ ਮੈਂ ਵੀਡੀਓ ਇੱਥੇ ਖਤਮ ਕਰੂੰਗਾ ਤੇ ਖਾਣ ਤੋਂ ਬਾਅਦ ਤੁਹਾਨੂੰ ਦੱਸਦਾ ਵੀ ਮੈਂ ਕਰੇਲਾ ਦਾ ਟੇਸਟ ਕਿਵੇਂ ਦਾ ਆ। So thank you so much. ਕਰੇਲੇ ਆਪਾਂ ਖਾ ਚੁੱਕੇ ਆ ਤੇ ਇੱਧਰ ਸਾਡੀ ਬੇਬੇ ਦਾ ਪਿੱਛੇ ਸਟਾਲ ਆ, ਤੇ ਤੁਹਾਨੂੰ ਦੱਸ ਦਈਏ ਵੀ ਕਰੇਲੇ ਇੰਨੇ ਕੁ ਟੇਸਟੀ, ਇੰਨੇ ਕੁ ਸਵਾਦ ਨੇ ਵੀ ਸਵਾਦ ਆ ਗਿਆ ਜੀ। ਅੱਜ ਮੈਂ ਮਿਸ ਕਰ ਰਿਹਾ ਵੀ ਜੇ ਮੇਰੇ ਨਾਲ ਕੈਮਰਾਮੈਨ ਕਿਉਂ ਨਹੀਂ ਹੋਗਾ ਤਾਂ ਮੈਂ ਤੁਹਾਨੂੰ ਸਵਾਦ ਉਸ ਟਾਈਮ ਜਿਹੜਾ ਮੇਰੇ ਚਿਹਰੇ ਤੇ ਸੀਗਾ, ਉਹ ਖੁਸ਼ੀ ਮੇਰੀ ਜਿਹੜੀ ਚਿਹਰੇ ਤੇ ਉਹ ਤੁਹਾਨੂੰ ਨਜ਼ਰ ਆਉਂਦੀ। ਤੇ ਚਲੋ ਹੁਣ ਬਸ ਮੈਂ ਇੰਨਾ ਕਹਿ ਸਕਦਾ ਵੀ ਬੇਬੇ ਕੋਲ ਤੁਸੀਂ ਆਉਣਾ ਆ, ਤੇ ਆਉਣਾ ਕਿੱਥੇ ਆ ਬੇਬੇ ਕੋਲ ਆਪਾਂ ਇੱਕ ਵਾਰੀ ਐਡਰੈਸ ਪੁੱਛਦੇ ਆ। ਬੇਬੇ ਐਡਰੈਸ ਦੱਸੋ ਜੀ ਆਪਣਾ।
ਇਹ ਲੋਧੀ ਕਲੱਬ ਦੇ ਨੇੜੇ ਪੈਂਦਾ ਸਾਡਾ ਜੇ ਬਲੋਕ, ਭਾਈ ਰਣਧੀਰ ਸਿੰਘ ਨਗਰ।
ਜੀ।
ਜੇ ਤੁਸੀਂ ਇੱਧਰੋਂ ਫਿਰੋਜ਼ਪੁਰ ਰੋਡ ਵੱਲੋਂ ਆਉਣਾ, ਗ੍ਰੈਂਡ ਵਾਕ ਤੋਂ ਸਾਡਾ ਮੋੜ ਮੁੜ ਕੇ ਆਉਂਦੇ ਸੱਜੇ ਹੱਥ।
ਸੱਜੇ ਹੱਥ ਆ, ਤੇ ਜੇ ਫੁੱਲਾਂ ਵਾਲਾ ਵਾਲੇ ਪਾਸੇ ਆਉਣਾ ਤਾਂ ਤੁਹਾਡੇ ਖੱਬੇ ਖੱਬੇ ਪਾਸੇ ਆ।
ਹਾਂਜੀ, ਫੁੱਲਾਂ ਵਾਲੇ ਪਾਸੇ, ਫਿਰ ਖੱਬੇ ਪਾਸੇ। ਹਾਂਜੀ ਹਾਂਜੀ,
ਤੇ ਬੇਬੇ ਛੁੱਟੀ ਹੁੰਦੀ ਕਿਹਦੇ ਦਿਨ?
ਕਦੀ ਵਿੱਚ ਲੋੜ ਪਏ ਤਾਂ ਕਰਨੀ ਪੈਂਦੀ, ਕਰ ਲੈਂਦੇ ਹਾਂ।
ਕਰ ਲੈਂਦੇ ਆ।
ਹਾਂਜੀ,
ਤੇ ਜਿੱਦਣ ਫਿਰ ਕਰੇਲਿਆਂ ਦੇ ਜਿਹੜਾ ਟਾਈਮਿੰਗ ਆ, ਕਰੇਲੇ ਕਿੱਦਣ ਮਿਲਦੇ ਨੇ ਉਹ ਦੱਸਿਆ ਕਰੋ ਨਾਲ,
ਕਰੇਲਿਆਂ ਦਾ ਮੈਨੂੰ ਦਿਨ ਰੱਖਣਾ ਪਏਗਾ ਫਿਰ।
ਕਿਉਂਕਿ ਬੇਬੇ ਇੰਨੇ ਸਵਾਦ ਕਰੇਲੇ ਅਸੀਂ ਅੱਜ ਤੱਕ ਨਹੀਂ ਖਾਦੇ ਹੈਗੇ। ਘਰ ਵੀ ਬਣਾਉਂਦੇ ਆ ਪਰ ਉਹ ਸਵਾਦ ਨਹੀਂ ਬਣਦਾ ਜੋ ਤੁਹਾਡੇ ਹੱਥ ਦਾ ਸਵਾਦ ਸੀਗਾ।
ਮੈਂ ਮੰਡੇ ਦੇ ਰੱਖ ਦਿੰਦੀ ਹਾਂ ਫਿਰ ਟਾਈਮ।
ਤੁਸੀਂ ਐਤਵਾਰ ਦੇ ਐਤ ਮੰਡੇ, ਸੋਮਵਾਰ ਦੇ ਸੋਮਵਾਰ ਕਰੇਲੇ,
ਹਾਂਜੀ, ਕਰੇਲੇ। ਹਾਂਜੀ,
ਵਾਹ ਜੀ ਵਾਹ। ਨਹੀਂ ਤੁਸੀਂ ਐਤਵਾਰ ਦਾ ਐਤਵਾਰ ਰੱਖੋ ਬੀਬੀ।
ਐਤਵਾਰ ਮੈਨੂੰ ਟਾਈਮ ਨਹੀਂ ਮਿਲਣਾ ਨਾ ਫਿਰ, ਮੈਨੂੰ ਕੁਛ ਕਰ ਹੋਰ ਸ਼ਨੀਚਰਵਾਰ ਕੁਛ ਕਰਨਾ ਪੈਂਦਾ।
ਅੱਛਾ ਜੀ, ਲਓ ਜੀ ਹੁਣ ਫਾਈਨਲ ਹੋ ਗਿਆ।
ਸਰੇ ਕਰੇਲੇ ਮੈਨੂੰ ਰਾਤ ਨੂੰ ਹੀ ਬਣਾਉਣੇ ਪੈਂਦੇ ਆ, ਸਵੇਰ ਨੂੰ ਮੈਨੂੰ ਟਾਈਮ ਨਹੀਂ ਹੁੰਦਾ ਇੰਨਾ।
ਅੱਛਾ ਜੀ, ਕਿਆ ਬਾਤ ਹੈ ਜੀ।
ਹਾਂਜੀ,
ਤੇ ਸੋਮਵਾਰ ਦੇ ਸੋਮਵਾਰ ਤੁਹਾਨੂੰ ਇਹਦੇ ਕਰੇਲੇ ਮਿਲ ਜਾ ਕਰਨਗੇ ਬੇਬੇ ਕੋਲੋਂ ਆ ਕੇ।
ਆਓ ਬੇਬੇ ਕੋਲੋਂ ਕਰੇਲੇ ਖਾਓ ਤੇ ਦੱਸਿਓ ਨਾਲੇ ਸਾਨੂੰ ਵੀ ਕਿਵੇਂ ਦਾ ਸਵਾਦ ਲੱਗਾ। ਜਿਹੜੇ ਜਿਹੜੇ ਬੇਬੇ ਦੇ ਕਰੇਲੇ ਖਾ ਚੁੱਕੇ ਨੇ, ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਸਾਡੀ ਬੇਬੇ ਦਾ ਖਾਣਾ ਕਿਵੇਂ ਦਾ ਲੱਗਾ। ਤੇ ਸੋ ਹੁਣ ਤੁਸੀਂ ਕੁਛ ਨਹੀਂ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਬੇਬੇ ਦੀ ਇੱਕ ਐਡੀ ਪਿਆਰੀ ਕੋਸ਼ਿਸ਼ ਨੂੰ ਤੁਸੀਂ ਕਿੰਨੇ ਨੰਬਰ ਦਿੰਦੇ ਹੋ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। Thank you so much ਜੀ। ਚੰਗਾ ਬੇਬੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।